ਵੀਰ ਜੀ, ਇੱਥੇ ਤਿੰਨ ਬੁੱਲ ਲੈ ਕੇ ਆਏ ਆ।
ਜੀ।
ਇੱਕ ਮੁਰਰਾ ਦਾ, ਦੋ ਨੀਲੀ ਰਾਵੀ ਦੇ।
ਜੀ। ਦੋ ਨੀਲੀ ਰਾਵੀ।
ਜਿਹੜਾ ਸਾਡਾ ਮੇਰਾ ਜਿਹੜਾ ਫਾਰਮ ਆ, ਉਹਦਾ ਤਕਦੀਰ ਬਰੀਡਿੰਗ ਫਾਰਮ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਉਹਦੇ 'ਚ ਮੈਂ ਲੈ ਕੇ ਆਇਆ ਬੁੱਲ ਰਾਕਾ।
ਬੁੱਲ ਰਾਕਾ ਜੀ।
ਹਾਂ, ਰਾਕਾ।
ਇਹ ਤੁਹਾਡੇ ਮੁਰਰਾ ਦਾ।
ਮੁਰਰਾ ਦਾ ਜੀ। ਮੁਰਰਾ ਦਾ। ਬਾਪ ਇਹਦਾ ਪੀ 288 ਆ।
ਜੀ।
ਮਾਂ ਇਹਦੀ ਤਕਦੀਰ ਵਾ, ਜਿਹਦਾ ਮੈਕਸਿਮਮ ਮਿਲਕ ਹੈਗਾ ਜੀ 25 ਕਿਲੋ 500 ਗ੍ਰਾਮ।
ਜੀ।
ਤਿੰਨ ਉਹਦੇ ਸਾਰੇ ਰਿਕਾਰਡ ਨੇ।
ਜੀ।
23 ਕਿਲੋ 500 ਗ੍ਰਾਮ ਦੀ 2019 ਚ, ਫਿਰ 22 ਕਿਲੋ 950 ਗ੍ਰਾਮ 16 ਚ, 19 ਕਿਲੋ 900 ਗ੍ਰਾਮ 4 ਮਹੀਨੇ 20 ਦਿਨ ਦੀ ਸੂਈ ਦਾ।
ਜੀ। ਜੀ। ਜੀ, ਇਹਦੇ ਵਿੱਚ ਰਿਕਾਰਡ ਹੈ, ਤੁਸੀਂ ਮੈਨੂੰ ਵਿਖਾਇਆ ਸੀ।
ਸਾਰਾ ਰਿਕਾਰਡ, ਹਾਂ, ਸਾਰਾ ਰਿਕਾਰਡ ਹੈ ਜੀ।
ਹਾਂਜੀ ਹਾਂਜੀ।
ਟੋਟਲ ਸਰਟੀਫਿਕੇਟ ਸਾਡੇ ਕੋਲ ਆ।
ਹਾਂਜੀ, ਆਹ ਸਾਰੇ ਹੈਗੇ ਨੇ ਜੀ ਰਿਕਾਰਡ।
ਕੋਈ ਵੀ ਗੱਲ ਇੱਥੇ ਜ਼ਬਾਨੀ ਕਲਾਮੀ ਨਹੀਂ ਹੈਗੀ। 2023 'ਚ ਅਸੀਂ ਮੁੱਖ ਮੰਤਰੀ ਅਵਾਰਡ ਜਿੱਤਿਆ ਸੀ ਡੇਅਰੀ ਫਾਰਮਰ ਦੇ ਵਿੱਚ, ਫਾਰਮ ਦੇ ਵਿੱਚ ਹੀ।
ਹਾਂਜੀ, ਉਹ ਮਾੜਾ ਜਿਹਾ ਵੀ ਕੱਢ ਲਿਓ। ਜਾਂ ਬਾਅਦ ਚ ਲਿਖਾ ਦਾਂਗੇ ਜੀ। ਹਾਂਜੀ।
ਹਾਂ, ਆਹ ਆਪਣਾ ਮੁੱਖ ਮੰਤਰੀ ਅਵਾਰਡ ਜਿੱਤਿਆ ਸੀ।
ਜੀ।
ਫਿਰ ਇਹ ਬੁੱਲ ਜਿੰਨੇ ਵੀ ਸਾਡੇ ਕੋਲ ਹੈਗੇ ਨਾ ਜੀ, ਚਾਹੇ ਮੁਰਰਾ ਦੇ ਆ, ਚਾਹੇ ਸਾਡੇ ਕੋਲ ਨੀਲੀ ਦੇ ਆ, ਇਹ ਸਾਰੇ ਹੀ ਬੁੱਲ ਡੀਐਨਏ ਟੈਸਟਡ ਵਾ।
ਜੀ। DNA test ਨੇ ਜੀ।
ਟੈਸਟਡ ਆ ਆਪਦੀ ਮਾਂ ਨਾਲ ਤੇ ਆਪਦੇ ਬਾਪ ਨਾਲ।
ਜੀ, ਉਹਦੀ ਰਿਪੋਰਟ ਵੀ ਤੁਸੀਂ ਦਿਖਾਈ ਸੀ ਮੈਨੂੰ ਤਾਂ ਮੈਂ ਦੇਖੀ ਜੀ।
ਰਿਪੋਰਟਾਂ ਸਾਰੀਆਂ ਵਿੱਚ ਲੱਗੀਆਂ ਜੀ। ਅਸੀਂ ਤੁਹਾਨੂੰ ਦਿਖਾ ਦਿੰਦਾ।
ਹਾਂਜੀ
ਫਿਰ ਵੀਰ ਜੀ, ਆਹ ਜਿਹੜਾ ਬੁੱਲ ਆ, ਇਹਦਾ ਬਾਪ ਡੀਐਨਏ ਟੈਸਟਡ ਵਾ।
ਹਾਂਜੀ। ਹਾਂਜੀ
ਪੀ 288 ਰਾਕਾ ਦਾ ਬਾਪ ਆ।
ਹਾਂਜੀ।
ਤੇ ਮਾਂ ਤੁਹਾਨੂੰ ਦੱਸਿਆ ਕਿ ਸਾਰਾ ਰਿਕਾਰਡ ਜਿਹੜਾ ਵਾ ਬੈਨਰ ਤੇ ਵੀ ਆ, ਤੁਹਾਨੂੰ ਚੈੱਕ ਵੀ ਕਰਾ ਤਾ।
ਹਾਂਜੀ ਹਾਂਜੀ।
ਠੀਕ ਆ ਜੀ। ਦੂਜਾ ਬੁੱਲ ਸਾਡਾ ਹੈਗਾ ਪੰਜਾਬ ਗੋਲਡ।
ਹਾਂਜੀ।
ਉਹ ਮਾਂ ਵਾਲੇ ਪਾਸੋਂ ਇਹਦਾ ਵੱਡਾ ਭਰਾ ਵਾ, ਉਸ ਤੋਂ 1.5 ਸਾਲ ਵੱਡਾ ਵਾ।
ਹਾਂਜੀ। ਜੀ।
ਉਹਦੀਆਂ ਧੀਆਂ ਦੁੱਧ ਤੇ ਆ ਗਈਆਂ।
ਹਾਂਜੀ।
ਜਿਹੜੀਆਂ ਸਭ ਤੋਂ ਪਹਿਲੀਆਂ ਦੋ ਧੀਆਂ ਅੱਗੇ ਵੀ ਚੈਨਲਾਂ ਤੇ ਅਸੀਂ ਬੱਚੀਆਂ ਵਿਖਾਉਂਦੇ ਰਹੇ ਆ, ਉਹ ਵੱਡੀਆਂ ਹੋ ਕੇ ਉਹ ਦੋਵੇਂ ਝੋਟੀਆਂ ਸੂ ਪਈਆਂ।
ਹਾਂਜੀ ਹਾਂਜੀ। ਜੀ।
ਇੱਕ ਦਾ ਸਿੱਧਕ ਡੇਅਰੀ ਫਾਰਮ ਤੇ ਲਾਈਵ ਕਰਾਈ ਹੋਈ ਆ, ਜਿਹਦਾ ਗੱਲਾ 16 ਕਿਲੋ 800 ਗ੍ਰਾਮ ਦੁੱਧ ਦਿੰਦਾ।
ਹਾਂਜੀ। ਉਹ ਭਲੂਣ ਦਾ ਸੀਗਾ ਜੀ?
ਹਾਂ, ਪਹਿਲਣ ਝੋਟੀ ਦਾ, ਦੋ ਦੰਦ, ਦੋ ਦੰਦ, ਹਾਂ, 2.75 ਸਾਲ ਦੀ, 16 ਕਿਲੋ 800 ਗ੍ਰਾਮ।
ਪਹਿਲਣ ਝੋਟੀ ਭਲੂਣ ਦਾ, ਦੋ ਦੰਦ ਦਾ, 16 16 ਕਿਲੋ ਦੁੱਧ ਉਹ ਲੱਗਿਆ ਪਿਆ।
ਹਾਂ, ਉਹ ਬੈਨਰ ਲੱਗਾ ਜੀ।
ਹਾਂਜੀ ਹਾਂਜੀ।
ਦੂਜੀ ਝੋਟੀ ਜਿਹੜੀ ਆ, ਉਹ 3 ਸਾਲ ਦੀ ਉਮਰ 'ਚ ਸੂਈ ਆ।
ਹਾਂਜੀ।
ਉਹਨੇ 17 ਕਿਲੋ 200 ਗ੍ਰਾਮ ਦੁੱਧ ਚੋਇਆ ਸੀ।
ਜੀ।
ਠੀਕ ਹੈ ਜੀ। ਮਤਲਬ ਕਹਿਣ ਦਾ ਭਾਵ ਵੀ ਉਹਦੀਆਂ ਪਹਿਲੀਆਂ ਜਿਹੜੀਆਂ ਦੋ ਧੀਆਂ ਸੀ, ਜਿਹੜੀਆਂ ਸਿੱਧਾ ਸਕਰੀਨ ਤੇ ਰਹੀਆਂ,
ਜੀ। ਹਾਂਜੀ ਹਾਂਜੀ।
ਉਹ ਦੋਵੇਂ ਹੀ ਦੁੱਧ ਤੇ ਆ ਗਈਆਂ।
ਜੀ।
ਹੁਣ ਝੋਟੀ ਜਿਹੜੀ ਇੱਕ ਹੋਰ ਸੂਪੀ ਆ, ਉਹ ਵੀ ਜਲਦੀ ਸਕਰੀਨ ਤੇ ਆ ਜਾਊਗੀ।
ਹਾਂਜੀ ਹਾਂਜੀ। ਹਾਂਜੀ।
ਤੇ ਕਹਿਣ ਦਾ ਭਾਵ ਵੀ ਉਹਦਾ ਰਿਜ਼ਲਟ ਅੱਜ ਦੀ ਘੜੀ ਦੇ ਵਿੱਚ 100% ਡੋਮੀਨੇਟ ਕੀਤਾ ਉਹਨੇ,
ਜੀ।
ਕਿ ਦੁੱਧ ਤੇ ਝੋਟੀਆਂ ਸੋਹਣੀਆਂ ਆਈਆਂ।
ਜੀ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਸਾਡੇ ਕੋਲ ਬੁੱਲ ਜਿਹੜੇ ਹੈਗੇ ਨੀਲੀ ਰਾਵੀ ਦੇ, ਜਿਵੇਂ ਉਹ ਸਾਡੇ ਹੈਗੇ ਆ ਡਾਇਮੰਡ ਬੁੱਲ ਹਰੀਕੇ ਦੇ ਨਾਂ ਤੇ ਉਹਨਾਂ ਦਾ ਸੀਮਨ ਆਉਂਦਾ, ਤੇ ਡਾਇਮੰਡ ਬਰੀਡਿੰਗ ਫਾਰਮ ਫਾਰਮ ਦਾ ਨਾਮ ਆ।
ਹਾਂਜੀ। ਜੀ।
ਡਾਕਟਰ ਸਾਹਿਬ ਉਹਨਾਂ ਦੇ ਮਾਲਕ ਆ ਦੋਵਾਂ ਦੇ।
ਜੀ।
ਠੀਕ ਹੈ ਜੀ। ਡਾਇਮੰਡ ਬੁੱਲ ਤਾਂ ਕਿਸੇ ਤੋਂ ਲੁਕਿਆ ਹੈਗਾ ਹੀ ਨਹੀਂ।
ਹਾਂਜੀ ਹਾਂਜੀ।
ਤੁਸੀਂ ਅੱਜ ਵੇਖਿਆ, ਹਰ ਰਿੰਗ ਦੇ ਵਿੱਚ ਪਹਿਲਾ, ਦੂਜਾ, ਤੀਜਾ ਸਥਾਨ ਹਰ ਰਿੰਗ 'ਚ ਹੀ ਲਗਭਗ ਉਹਦਾ ਬੱਚਾ ਕੋਈ ਨਾ ਕੋਈ ਖੜਾ ਤੇ ਜਿੱਤਿਆ।
ਹਾਂਜੀ, ਡਾਇਮੰਡ। ਹਾਂਜੀ।
ਫਿਰ ਵੀਰ ਜੀ ਦੁੱਧ ਤੇ ਵੀ ਉਹ ਤੁਸੀਂ ਬੈਨਰ ਦੀ ਫੋਟੋ ਪਾ ਦਿਓ, ਉਹਦੇ ਵਿੱਚ ਮੈਕਸੀਮਮ 26 ਕਿਲੋ 200 ਗ੍ਰਾਮ, ਜਿਹਦੇ ਵਿੱਚ ਇੱਕ 23 ਕਿਲੋ ਕੁਛ ਗ੍ਰਾਮ ਦਾ ਰਿਕਾਰਡ ਹੈਗਾ ਵਾ।
ਹਾਂਜੀ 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 ਹਾਂਜੀ। 23 ਕਿਲੋ 500 ਗ੍ਰਾਮ ਜੀ।
ਹਾਂ ਨਹੀਂ, ਇਹ ਨਹੀਂ, ਉਹ 23 ਕਿਲੋ 60 ਗ੍ਰਾਮ ਉਹ ਨੀਲੀ ਦਾ, ਇਹ ਤਾਂ ਮੁਰਰਾ ਰਹਿ ਗਿਆ ਨਾ, ਇਹ ਤਾਂ ਆਪਾਂ ਪਿੱਛੇ ਗੱਲ ਕਰ ਲਈ।
23 ਕਿਲੋ 60 ਗ੍ਰਾਮ। 23 ਕਿਲੋ 60, ਹਾਂਜੀ ਹਾਂਜੀ ਹਾਂਜੀ। ਜੀ ਜੀ।
ਇਹ ਡਾਇਮੰਡ ਦੀ ਗੱਲ ਕਰਨੀ ਆਪਾਂ।
ਹਾਂਜੀ ਹਾਂਜੀ, ਉਹ ਪਿਆ ਜੀ।
ਮੰਨ ਲਓ ਵੀ ਉਹਦੀ ਤਾਂ ਸਿਦਕ ਡੇਅਰੀ ਫਾਰਮ ਤੁਸੀਂ ਕਿੰਨੀਆਂ ਵੀ ਵੇਖ ਲਓ, ਫਿਰ ਉਹਦੀਆਂ ਮਤਲਬ ਇੱਕ ਨਹੀਂ ਅਨੇਕਾਂ ਝੋਟੀਆਂ ਜਿਹੜੀਆਂ ਚੈਨਲਾਂ ਤੇ ਚੋਈਆਂ ਗਈਆਂ, ਇਸ ਟਾਈਮ ਟੌਪ ਦੇ ਰਿਜ਼ਲਟ ਦਿੰਦੇ ਆ, ਜਿਹਦੇ ਚ ਬੜੀਆਂ ਹੀ ਧੀਆਂ ਉਹਦੇ ਰਿਕਾਰਡ ਰਹੀਆਂ।
23 ਕਿਲੋ 60 ਗ੍ਰਾਮ ਆ ਗਿਆ ਜੀ। ਹਾਂਜੀ ਜੀ ਜੀ।
ਉਸ ਤੋਂ ਬਾਅਦ ਸਾਡਾ ਬੁੱਲ ਰਹਿ ਗਿਆ ਜੀ ਡਾਇਮੰਡ 2।
ਹਾਂਜੀ
ਉਹਦੀ ਮਾਂ ਜਿਹੜੀ ਸ਼ਕੂਰ ਵਾਲੀ ਮੱਝ ਵੱਜਦੀ ਆ, ਉਸ ਨਾਂ ਤੇ ਹੀ ਉਹ ਮਸ਼ਹੂਰ ਰਹੀ ਆ।
ਹਾਂਜੀ
ਸ਼ਕੂਰ ਪਿੰਡ ਆ ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ।
ਜੀ।
ਉਹਨੇ ਵੀਰ ਜੀ ਆਪਦੇ ਸਮੇਂ ਦੇ ਵਿੱਚ, ਅੱਜ ਵੀ ਮੱਝ ਜਿੰਦੀ ਆ, ਬਜ਼ੁਰਗ ਹੋ ਗਈ ਆ, ਉਹਨੇ 28 ਵਾਰ ਮੇਲੇ ਜਿੱਤੇ ਆ,
ਹਾਂਜੀ। 28 ਵਾਰ, 18 ਵਾਰ ਜੀ।
18 ਵਾਰ ਮੇਲੇ ਜਿੱਤੇ ਆ, ਜਿਹਦੇ ਵਿੱਚ ਉਹਨੇ ਦੁੱਧ ਦਾ ਕੰਪੀਟੀਸ਼ਨ ਜਿੱਤੇ ਤੇ ਬਿਊਟੀ ਦੇ ਵੀ ਜਿੱਤੇ।
ਜੀ। ਹਾਂਜੀ ਹਾਂਜੀ ਹਾਂਜੀ
ਕੁੱਲ ਮੰਨ ਲਓ 18 ਮੇਲੇ ਉਹ ਜਿੱਤ ਕੇ ਮੰਨ ਲਓ ਵੀ ਉਹ ਮੱਝ ਦਾ ਇਹ ਬੱਚਾ ਵਾ, ਬਾਪ ਇਹਦਾ ਡਾਇਮੰਡ ਆ।
ਹਾਂਜੀ। ਬਾਪ ਡਾਇਮੰਡ। ਹਾਂਜੀ
ਉਹਦੇ ਛੋਟੇ ਬੱਚੇ ਮੰਨ ਲਓ ਵੀ ਬੱਚਿਆਂ ਦਾ ਰਿਜ਼ਲਟ ਆ ਗਿਆ ਕਿ ਸੋਹਣੀ ਮਾਰਕਿੰਗ ਵਾਲੇ ਬੱਚੇ ਪੈਦਾ ਕਰਦੇ ਆ, ਸੋਹਣੇ ਬੋਡੀ ਸਟਰਕਚਰ ਦੇ ਬੱਚੇ ਪੈਦਾ ਕਰਦੇ ਆ।
ਜੀ।
ਬਾਕੀ ਦੁੱਧ ਤਾਂ ਚਲੋ ਹਾਲੇ ਖੁਦ 3 ਸਾਲ ਦਾ ਹੋਇਆ ਤੇ ਟਾਈਮ ਲੱਗਣਾ ਹੀ ਆ ਨਹੀਂ, ਕਿਉਂਕਿ 2 ਸਾਲ ਦੀ ਝੋਟੀ ਗੱਭਣ ਹੋਊਗੀ, ਫਿਰ ਸਾਲ ਸੂਣ ਤੇ ਲੰਘ ਜਾਂਦਾ, ਲਗਭਗ 3 ਸਾਲ ਲੰਘ ਜਾਂਦੇ ਆ।
ਹਾਂਜੀ ਜੀ ਜੀ
ਠੀਕ ਹੈ ਜੀ। ਆਹ ਕੁਛ ਸਾਡੇ ਕੋਲੇ ਤਾਂ ਜੋ ਕੁਛ ਆ ਸਾਰਾ ਵਿਦ ਪ੍ਰੂਫ ਆ, ਜ਼ਬਾਨੀ ਕਲਾਮੀ ਕੋਈ ਗੱਲ ਨਹੀਂ।
ਜੀ ਜੀ।
ਜਿਹੜੀ ਵੀ ਕੋਈ ਕਿਸੇ ਭਰਾ ਨੇ ਗੱਲ ਪੁੱਛਣੀ ਹੋਵੇ, ਤੁਸੀਂ ਆ ਬੈਨਰ ਦਿਖਾ ਦਿੰਦੇ ਆ।
ਹਾਂਜੀ ਹਾਂਜੀ
ਠੀਕ ਹੈ ਜੀ। ਜਿਹੜੀ ਚੀਜ਼ ਦਾ ਵੀ ਸਾਡੇ ਤੋਂ ਸਬੂਤ ਲੈਣਾ ਹੋਵੇ, ਉਹ ਸਾਡੇ ਤੋਂ ਵੀ ਲੈਣ ਦੀ ਲੋੜ ਨਹੀਂ। ਉਹ ਸਾਹਮਣੇ ਵੇਖੋ ਜਿਹੜੇ DNA test ਕਰਾਏ ਆ, ਉਹਨਾਂ ਦੇ ਵੀ ਟਾਈਮ ਨੰਬਰ ਲਿਖੇ ਹੋਏ ਆ ਨਾ, ਵੀ ਉਹਦੇ 'ਚ ਵੀ ਕੋਈ ਲੁਕਾ ਨਹੀਂ।
ਹਾਂਜੀ ਹਾਂਜੀ। ਲੱਗੇ ਹੋਏ ਨੇ ਜੀ ਬਕਾਇਦਾ। ਹਾਂਜੀ
ਮੁੱਖ ਮੰਤਰੀ ਅਵਾਰਡ ਜਿੱਤਿਆ, ਬੈਨਰ ਤੇ ਸਰਟੀਫਿਕੇਟ ਲੱਗਾ, ਉਹਦੀ ਵੀ ਕੋਈ ਨਹੀਂ।
ਹਾਂਜੀ
ਜਿਹੜਾ ਕਮ ਸੇ ਕਮ ਸ਼ੋਅ ਜਿੱਤਿਆ ਨੇ, ਉਹ ਸਾਹਮਣੇ ਸਨੈਪ ਲੱਗੀ ਆ, ਪ੍ਰਾਈਜ਼ ਲੈਣ ਦਾ ਸਟੇਜ ਤੇ, ਉਹਦੇ ਵਿੱਚ ਕੋਈ ਲੁਕਾ ਨਹੀਂ ਹੈਗਾ।
ਹਾਂਜੀ ਹਾਂਜੀ, ਉਹ ਵੀ ਲੱਗੀ ਹੋਈ ਜੀ। ਹਾਂਜੀ।
ਠੀਕ ਆ ਜੀ। ਮਤਲਬ ਕੁਛ ਵੀ ਅਸੀਂ ਲੁਕਾ ਛੁਪਾ ਕੇ ਨਹੀਂ ਰੱਖਿਆ ਹੈਗਾ ਕਿਸੇ ਵੀ ਚੀਜ਼ ਦਾ।
ਇਹ ਜਿਹੜੀ ਤੁਹਾਡੀ ਬਰੀਡ ਵੱਲ ਨੂੰ ਧਿਆਨ ਆਈ, ਤੁਹਾਨੂੰ ਇਹ ਕਿੱਥੋਂ ਸ਼ੌਂਕ ਪਿਆ ਜੀ?
ਫਿਰ ਅਸੀਂ ਸ਼ੁਰੂ ਤੋਂ ਹੀ ਬਰੀਡ ਦਾ ਹੀ ਕੰਮ ਕਰਦੇ ਹਾਂ।
ਕਿੰਨਾ ਕਿੰਨਾ ਟਾਈਮ ਹੋ ਗਿਆ ਜੀ, ਕਿੰਨੇ ਚਿਰ ਦੀ ਮਿਹਨਤ ਆ ਤੁਹਾਡੀ?
ਇਹ ਵੀਰ ਜੀ ਜਿਹੜਾ ਤੁਸੀਂ ਸਾਰੀ ਮਿਹਨਤ ਲਾਓ ਨਾ, ਫਿਰ ਤਾਂ ਜੱਦੀ ਪੁਸ਼ਤੀ ਆ।
ਹਾਂਜੀ। ਜੱਦੀ ਪੁਸ਼ਤੀ ਤੋਂ ਤੁਸੀਂ ਇਹ ਕੰਮ ਕਰਦੇ ਹੋ।
ਹਾਂ, ਸ਼ੁਰੂ ਤੋਂ ਹੀ ਮਤਲਬ ਪਿਓ ਦਾਦਿਆਂ ਤੋਂ ਸਾਡੇ ਕੋਲ ਚੰਗੀਆਂ ਮੱਝਾਂ ਹੀ ਰੱਖਦੇ ਆ ਸ਼ੁਰੂ ਤੋਂ, ਤੇ ਸ਼ੌਂਕ ਨਾਲ ਹੀ ਅਸੀਂ ਮਤਲਬ ਸਾਰਾ ਕੰਮ ਕਰਦੇ ਹਾਂ।
ਜੀ ਜੀ।
ਇੱਕ ਨਹੀਂ, ਸਾਡੇ ਕੋਲ ਬੜੀਆਂ ਹੀ ਮੱਝਾਂ ਵਾ ਜਿਹੜੀਆਂ ਰਿਕਾਰਡਡ ਹੀ ਨੇ, ਬਿਨਾਂ ਰਿਕਾਰਡ ਤੋਂ ਮੱਝ ਸ਼ਾਇਦ ਕੋਈ ਸਾਡੇ ਕੋਲੇ ਨਾ ਹੋਵੇ।
ਤੇ ਜੀ ਜਿਹੜੀ ਤੁਹਾਡੇ ਕੋਲ ਘਰੇ ਮੱਝ ਹੈ, ਕਿੰਨੀ ਕੁ ਕੁਆਲਿਟੀ ਦੀ ਦੁੱਧ ਵਾਲੀ ਆ, ਕਿੰਨਾ ਕਿੰਨਾ ਕੁ ਆਪਾਂ ਉਹਦਾ?
ਮੈਕਸਿਮਮ 25.5 ਕਿਲੋ ਤੱਕ ਮੁਰਰਾ ਦੇ ਵਿੱਚ ਨੀਲੀ ਹੈਗੀ ਹੈ ਜੀ।
ਤੁਹਾਡੇ ਕੋਲ 25.5 ਮੋਰਾ ਦੇ ਵਿੱਚ 25.5 ਕਿਲੋ 500 ਗ੍ਰਾਮ ਵਾਲੀ ਹੈਗੀ ਤੁਹਾਡੇ ਕੋਲ ਮਾਂ ਤਕਦੀਰ ਹੈ ਜੀ।
ਨੀਲੀ ਦੇ ਵਿੱਚ ਸਾਡੇ ਕੋਲੇ ਹੈਗੀ ਹੈ ਜੀ ਆਪਣਾ 23 ਕਿਲੋ ਕੁਛ ਗ੍ਰਾਮ ਤੱਕ, ਜਿਹਨੇ ਪਿੱਛੇ ਆ ਸਾਰੀਆਂ 10 ਮਹੀਨੇ ਦੀਆਂ ਚਵਾਈਆਂ ਕਰਾਈਆਂ, ਉਹ ਆਪਣੀ ਆਹ ਮੱਝ ਆ, 10 ਮਹੀਨੇ ਦੀਆਂ ਚੋਈਆਂ ਫਾਈਨਲ ਹੋ ਗਈਆਂ।
ਹਾਂਜੀ। 23 ਕਿਲੋ ਕੁਛ ਗ੍ਰਾਮ। ਜੀ ਹਾਂਜੀ ਹਾਂਜੀ। ਜੀ।
ਇਹਦੇ ਚ ਉਹਦਾ ਕਈ ਕਿਲੋ ਕੁਛ ਗ੍ਰਾਮ ਮੈਕਸਿਮਮ ਦੁੱਧ ਰਿਹਾ।
ਜੀ।
ਟੋਟਲ ਜਿਹੜਾ ਦੁੱਧ ਆ ਇਹਦਾ ਉਹ ਆ ਤੁਹਾਡੇ ਸਾਹਮਣੇ ਆ, ਵੇਖੋ ਜੀ। ਇਹ ਲਗਭਗ ਰਿਕਾਰਡ ਜਿਹੜਾ 5800 ਦੇ ਲਾਗੇ ਬੰਨੇ ਪਹੁੰਚ ਜੂਗਾ।
ਹਾਂਜੀ
ਇਹ 10 ਮਹੀਨੇ ਦੀਆਂ ਰਿਕਾਰਡਿੰਗਾਂ ਨੀਲੀ ਦੀ ਮੱਝ ਨੇ ਵੀ ਕੰਪਲੀਟ ਕਰ ਲਈਆਂ। ਤੇ ਚਲੋ ਇਹਦਾ ਵੀ ਚੰਗਾ ਹੀ ਰਿਕਾਰਡ ਸਾਹਮਣੇ ਆਊਗਾ। ਇਹ ਵੀ ਰਿਕਾਰਡ ਸਰਕਾਰੀ ਹੈ ਜੀ।
ਹਾਂਜੀ। ਹਾਂ, ਮੈਂ ਦੇਖ ਲਿਆ।
ਹਾਂ, ਮੰਨ ਲਓ ਵੀ ਪ੍ਰਾਈਵੇਟ ਨਹੀਂ, ਜੇ ਪ੍ਰਾਈਵੇਟ ਤਾਂ ਲਾਈ ਜ਼ਬਾਨੀ ਕਲਾਮੀ ਵਾਲਾ ਨਹੀਂ, ਤੇ ਜੇ ਸਰਕਾਰੀ ਆ ਤੇ ਉਹ ਸਾਹਮਣੇ।
ਜੀ ਜੀ।
ਜੇ ਕੋਈ ਮੇਲੇ 'ਚ ਪਸ਼ੂ ਅਸੀਂ ਲੈ ਕੇ ਨਹੀਂ ਮੱਝਾਂ ਆਉਂਦੇ, ਕਿਉਂਕਿ ਜੇ ਮੱਝਾਂ ਲੈ ਕੇ ਆਈਏ ਫਿਰ ਮੁੱਲ ਨਹੀਂ ਜਾਂਦੇ ਆਉਂਦੇ।
ਹਾਂਜੀ ਜੀ।
ਮਤਲਬ ਇੱਕੋ ਥਾਂ ਵੱਜਣਾ ਕੰਮ ਔਖਾ ਹੋ ਜਾਂਦਾ, ਔਖਾ, ਬਹੁਤ ਔਖਾ ਹੋ ਜਾਂਦਾ।
ਨਾਲੇ ਰਹਿਣਾ ਕਰਨਾ ਵੀ ਔਖਾ ਜੀ। ਹਾਂਜੀ ਹਾਂਜੀ।
ਇੰਨਾ ਟਾਈਮ ਮਤਲਬ ਮੱਝਾਂ ਨੂੰ ਚੋਣ ਲਈ ਬਹੁਤ ਟਾਈਮ ਚਾਹੀਦਾ, ਇੰਨਾ ਟਾਈਮ ਨਿਕਲਦਾ ਵੀ ਨਹੀਂ।
ਤੇ ਜਿਹੜੀ ਤੁਸੀਂ ਖੁਰਾਕ ਆ ਜੀ, ਫਿਰ ਇਹਨਾਂ ਦੀ ਕੋਈ ਵੱਖਰੀ ਖੁਰਾਕ ਆ ਜਾਂ ਕੋਈ ਤੁਸੀਂ ਆਪਦੀ ਆਪ ਘਰੇ ਤਿਆਰ ਕਰਦੇ ਹੋ? ਉਹਦੇ ਬਾਰੇ ਸਾਡੇ ਸਰੋਤਿਆਂ ਨੂੰ ਜ਼ਰੂਰ ਦੱਸੋ। ਸਾਨੂੰ ਸਵਾਲ ਪੁੱਛਦੇ ਨੇ ਵੀ ਜਿਹੜੀਆਂ ਮੱਝਾਂ ਇੰਨਾ ਦੁੱਧ ਦਿੰਦੀਆਂ ਨੇ, ਉਹ ਵੀ ਕੀ ਪਾਉਂਦੇ ਨੇ, ਕਿਹੜੀ ਖੁਰਾਕ ਹੁੰਦੀ ਆ?
ਵੀਰ ਜੀ, ਖੁਰਾਕ ਜਿਹੜੀ ਆਪਾਂ ਨਾਰਮਲ ਖੁਰਾਕ ਘਰੇ ਪਾਉਂਦੇ ਆ ਨਾ, ਪਹਿਲੀ ਗੱਲ ਤਾਂ ਘਰ ਦਾ ਫੀਡ ਬਣਾ ਕੇ ਪਾਓ।
ਹਾਂਜੀ। ਘਰ ਦਾ ਫੀਡ ਜੀ, ਬਾਜ਼ਾਰੋਂ ਨਾ ਪਾਓ।
ਮੰਨ ਲਓ ਘਰ ਦਾ ਫੀਡ ਬਣਾ ਕੇ ਪਾਓ, ਕਿਉਂਕਿ ਆਪਣੀਆਂ ਕੁਛ ਅਨਾਜ ਆਪਣੇ ਘਰੇ ਹੁੰਦੇ ਆ, ਤਾਂ ਕਿ ਫੀਡ ਸਸਤਾ ਹੋਵੇ।
ਜੀ। ਹਾਂਜੀ ਹਾਂਜੀ। ਜੀ।
ਠੀਕ ਹੈ ਜੀ। ਜੇ ਤੁਸੀਂ ਇੰਨੀ ਮਿਹਨਤ ਨਹੀਂ ਕਰ ਸਕਦੇ, ਫਿਰ ਜਿਹੜੀਆਂ ਚੰਗੀਆਂ ਕੰਪਨੀਆਂ ਨਾ, ਤੁਹਾਨੂੰ ਜਿਸ ਤੇ ਵੀ ਭਰੋਸਾ ਹੋਵੇ, ਅਸੀਂ ਕਿਸੇ ਦਾ ਨਾਂ ਨਹੀਂ ਲੈਂਦੇ, ਕਿਉਂਕਿ ਜਿਹਦੇ ਤੇ ਵੀ ਭਰੋਸਾ ਹੋਵੇ, ਤੁਹਾਨੂੰ ਲੱਗੇ ਵੀ ਇਹਦਾ ਸਾਨੂੰ ਰਿਜ਼ਲਟ ਸਹੀ ਮਿਲਦੇ ਆ, ਪਾ ਕੇ ਵੇਖੋ।
ਹਾਂਜੀ ਹਾਂ
ਜੇ ਰਿਜ਼ਲਟ ਚੰਗਾ ਮਿਲਦਾ ਪਾਓ। ਕੱਲਾ ਦੁੱਧ ਨਾਲ ਰਿਜ਼ਲਟ ਦਾ ਨਹੀਂ ਰੱਖਣਾ ਵੀ ਪਸ਼ੂ ਦੀ ਸਿਹਤ ਵਧੀਆ ਰਹੀ ਆ, ਪਸ਼ੂ ਦੀ ਸਿਹਤ ਤੇ ਕੋਈ ਨੁਕਸ ਨਹੀਂ ਪੈਂਦੇ ਆ, ਜਾਂ ਵਾਰ-ਵਾਰ ਮੱਝਾਂ ਰਿਪੀਟ ਤਾਂ ਨਹੀਂ ਕਰਨ ਲਈਆਂ।
ਜੀ।
ਇਹਨਾਂ ਸਾਰੀਆਂ ਗੱਲਾਂ ਨੂੰ ਮੁੱਖ ਰੱਖ ਕੇ ਤੁਸੀਂ ਫੀਡ ਵਰਤੋ।
ਨਹੀਂ, ਕੀ ਆਪਣੇ ਲੋਕ ਕੀ ਕਰਦੇ ਨੇ, ਇਕੱਲੀ ਫੀਡ ਪਾਈ ਜਾਂਦੇ ਨੇ ਵੀ ਦੁੱਧ ਵੱਧ ਦੇਦਾ। ਉਧਰ ਦੂਜੇ ਪਾਸੇ ਨਹੀਂ ਦੇਖਦੇ ਪਸ਼ੂ ਖੁਰ ਗਿਆ, ਗੱਭਣ ਨਹੀਂ ਰਹਿੰਦਾ, ਫਿਰ ਉਹ ਕੱਟਿਆਂ ਨੂੰ ਦੇਣਾ ਪੈਂਦਾ ਉਸ ਤੋਂ।
ਉਹਦੇ ਵਿੱਚ ਚਾਹੇ ਫੀਡ ਤੁਸੀਂ ਆਪਦਾ ਪਾਉਣ ਦੇ, ਚਾਹੇ ਤੁਸੀਂ ਫੀਡ ਕਿਸੇ ਕੰਪਨੀ ਦਾ ਪਾਉਣ ਦੇ, ਅਸੀਂ ਤਾਂ ਇਹੋ ਬੇਨਤੀ ਕਰਾਂਗੇ ਮਿਨਰਲ ਮਿਕਸਚਰ ਲਾਜ਼ਮੀ ਆਪ ਪਾਓ,
ਜੀ ਜੀ ਜੀ। ਕਿਹੜੀ ਕੰਪਨੀ ਦਾ ਪਾਵੇ ਜੀ ਉਹ?
ਜਿਹੜੀ ਵੀ ਚੰਗੀ ਲੱਗਦੀ ਹੈ।
ਬ੍ਰਾਂਡਡ ਕੰਪਨੀ ਪਾਓ ਚੰਗੀ।
ਹਾਂ, ਕੋਈ ਚੰਗੀ ਕੰਪਨੀ ਪਾਓ, ਦੇਸੀ ਬਣਿਆ ਨਾ ਪਾਓ, ਕਿਉਂਕਿ ਪਾ ਕੇ ਵੇਖੋ, ਜਿਹਦਾ ਰਿਜ਼ਲਟ ਨਹੀਂ ਮਿਲਦਾ, ਰਿਜ਼ਲਟ ਦੇਖ ਪੈਂਦਾ ਨਾ ਮਹੀਨੇ ਖੰਡ ਦੇ ਵਿੱਚ।
ਜੀ। ਹਾਂਜੀ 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 ਹਾਂਜੀ।
ਇੱਕ ਵਾਰੀ 5 ਕਿਲੋ ਦਾ ਪੈਕਟ ਲੈ ਆਓ, ਉਹਦਾ ਚੈੱਕ ਕਰ ਲਓ, ਜੇ ਰਿਜ਼ਲਟ ਮਿਲਿਆ ਤੇ ਪਾਓ, ਜੇ ਨਹੀਂ ਮਿਲਿਆ ਛੱਡ ਦਿਓ।
ਜੀ। ਜੀ। ਜੀ।
ਤੇ ਫਿਰ ਇੱਕ ਬੇਨਤੀ ਇਹ ਆ ਵੀ ਇੱਕ ਨਹੀਂ ਆਪਣਾ ਪਾਉਣਾ, ਵੀ ਬਦਲ ਕੇ ਪਾਉਣਾ।
ਠੀਕ ਹੈ ਜੀ, ਕੌਣ ਜੀ?
ਜਿਵੇਂ ਅਸੀਂ ਐਰਕੀ ਇੱਕ ਕੰਪਨੀ ਦਾ ਪਾਇਆ, ਦੂਜੇ ਦੂਜੀ ਦਾ ਪਾ ਲਓ, ਤੇ ਜਿਹੜੀ ਫਿਰ ਪਾਉਂਦਾ ਪਾ ਲਓ।
ਅੱਛਾ, ਓਕੇ, ਕੌਣ ਬੋਲਦੇ ਹੋ?
ਅੱਛਾ, ਇਹਦੇ ਵਿੱਚੋਂ ਇੱਕ ਮਹੀਨੇ ਦਾ ਗੈਪ ਪਾਓ, ਹੋਰ ਕਿਸੇ ਦਾ ਪਾਓ ਜੀ,
ਮੰਨ ਲਓ ਵੀ
ਓਕੇ ਜੀ, ਓਕੇ,
ਨਹੀਂ
ਉਹੀ
ਕਿੱਥੇ ਹੋ?
ਕਰਨਾ, ਇਹ ਫੀਡ ਨਾ, ਕਿਉਂਕਿ ਜਿਹੜੀ ਚੀਜ਼ ਆਪਾਂ ਪੱਕੇ
ਨਾ ਰਿਪੀਟ ਕਰੋ। ਜੀ ਜੀ।
ਹਾਂ, ਠੀਕ ਹੈ ਜੀ। ਅੱਜ ਭੇਜ ਦੇ ਘਰੇ ਸੀਗੇ ਜੀ ਮੇਲੇ ਤੇ।
ਰੈਗੂਲਰ ਖਾਂਦੇ ਹਾਂ ਨਾ, ਉਹ ਆਪਣੇ ਸਰੀਰ ਨਾਲ ਰਚ ਜਾਂਦੀ ਹੈ। ਕਈ ਵਾਰੀ ਕਈ ਚੀਜ਼ਾਂ ਵਿੱਚ ਕੰਮ ਨਹੀਂ ਕਰਦੀਆਂ।
ਹਾਂਜੀ
ਠੀਕ ਆ ਜੀ।
ਕਿੱਧਰ ਜੀ?
ਤੇ ਸਾਰਿਆਂ ਦਾ ਬਰਾਬਰ ਹੁੰਦਾ ਵੀ ਨਹੀਂ,
ਜੀ।
ਕੱਲ੍ਹ ਦਾ ਹੀ ਮੈਂ ਆਪਣਾ ਕੋਟੜੇ ਮੇਲੇ ਸੀਗਾ ਜੀ, ਕੱਲ੍ਹ ਦਾ ਲਾਸਟ ਹੈ ਜੀ।
ਕਿਸੇ ਨੇ ਕੋਈ ਚੀਜ਼ ਵੱਧ ਪਾਈ ਹੁੰਦੀ, ਕਿਸੇ ਨੇ ਕੋਈ ਚੀਜ਼ ਵੱਧ ਪਾਈ ਹੁੰਦੀ ਆ। ਇਸ ਕਰਕੇ ਉਸ ਚੀਜ਼ ਦਾ ਰਿਜ਼ਲਟ ਜਿਹੜਾ ਉਹ ਮਿਲਣੋਂ ਹਟ ਜਾਂਦਾ ਵਾ, ਕੋਈ ਗੱਲਾਂ ਵਿੱਚ ਆ ਜਾਂਦੀਆਂ।
ਹਾਂਜੀ, ਤੇ ਤਾਂ ਮੈਂ ਪਰਸੋਂ ਨੂੰ ਫੋਨ ਕਰੂੰਗਾ ਤੁਹਾਨੂੰ। ਬੋਲਦੇ ਕੌਣ, ਮੈਨੂੰ ਸਮਝ ਨਹੀਂ ਲੱਗੀ।
ਤੇ ਜੇ ਆਪਾਂ ਗੱਲ ਕਰੀਏ ਸੀਮਨ ਦੀ, ਤੁਹਾਡੇ ਕੋਲੇ ਜਿਹੜਾ ਸੀਮਨ ਲੈਣਾ ਹੋਵੇ ਫਿਰ ਤੁਹਾਡੇ ਕਿੱਥੋਂ ਮਿਲਦਾ ਜੀ ਇਹ?
ਹਾਂਜੀ ਹਾਂਜੀ, ਆ ਮੁੱਕਰ ਤੇ ਘਰ ਹੈ ਜੀ ਆਪਣਾ।
ਵੀਰ, ਸੀਮਨ ਸਾਰੇ ਪੰਜਾਬ ਦੇ ਵਿੱਚ,
ਹਾਂ ਠੀਕ ਆ ਜੀ, ਮੈਂ ਸਮਾਪਤੀ ਖਾਣੇ। ਸਤਿ ਸ੍ਰੀ ਅਕਾਲ ਜੀ।
ਆਲ ਪੰਜਾਬ 'ਚ ਮਿਲਦਾ ਜੀ।
ਆਲ ਪੰਜਾਬ ਦੇ ਵਿੱਚ ਦੇਖੋ ਸੀਮਨ ਕੋਈ ਵੀ ਡਾਕਟਰ ਸਾਹਿਬ ਆ ਨਾ ਜਾਂ ਕੋਈ ਸਪਲਾਈ ਵਾਲੇ ਵੀਰ ਨੇ, ਉਹਨਾਂ ਨੇ ਸੀਮਨ ਉਹ ਰੱਖਣਾ ਜਿਹਦੀ ਲੋਕ ਡਿਮਾਂਡ ਕਰਨਗੇ,
ਹੋਰ ਠੀਕ ਹੋ ਜੀ? ਠੀਕ ਆ। ਹੁਕਮ ਦੱਸੋ ਜੀ ਪਹਿਲਾਂ ਤਾਂ। ਓਕੇ ਜੀ।
ਜੀ।
ਇਹ ਐਂ ਕਰੋ, ਮੇਰੀ ਗੱਲ ਸੁਣੋ, WhatsApp ਤੇ ਵੀਡੀਓ ਬਣਾ ਕੇ ਭੇਜ ਦਿਓ ਜੀ।
ਕਿਉਂਕਿ ਮਾਰਕੀਟ ਦੇ ਵਿੱਚ ਜੋ ਡੇਅਰੀ ਫਾਰਮਰ ਦੀ ਮੰਗ ਆ ਨਾ, ਉਹਦੇ ਆਧਾਰ ਤੇ ਸੀਮਨ ਜਾਣਾ।
ਹਾਂ, ਵੀਡੀਓ ਬਣਾ ਕੇ ਮੈਨੂੰ ਇਸੇ ਨੰਬਰ ਤੇ ਭੇਜ ਦਿਓ।
ਤੇ ਜਿੱਥੇ ਵੀ ਸੀਮਨ ਮੰਗਣਗੇ ਉੱਥੇ ਸੀਮਨ ਪਹੁੰਚ ਜੂਗਾ।
ਉਹਦੇ ਵਿੱਚ ਬੋਲ ਚਾਹੇ ਇਹਦੇ ਵਿੱਚ ਹੀ ਬੋਲ ਦਿਓ, ਚਾਹੇ ਲਿਖ ਕੇ ਭੇਜ ਦਿਓ।
ਸਾਡੇ ਨਾਲ ਫੋਨ ਤੇ ਰਾਬਤਾ ਕਰ ਲੈਣ,
ਕਿੰਨਾ
ਹਾਂਜੀ, ਉਹ ਨੰਬਰ ਆਪਾਂ ਦੇ ਦਾਂਗੇ।
ਬੋਰਡ ਦੇ ਨੰਬਰ ਤੇ ਦੇ ਦੇਣਾ, ਉੱਥੇ ਰਾਬਤਾ ਕਰਨ ਤੇ ਸੀਮਨ ਮਿਲ ਜੂਗਾ।
ਹਾਂ, ਜਿਹੜੀ ਹੋਏਗਾ ਆਪਣਾ ਸਾਰਾ ਬਾਇਓਡਾਟਾ ਇਹਦਾ, ਜਿਹੜਾ ਵੀ ਹੈਗਾ ਸਾਰਾ ਭੇਜ ਦਿਓ।
ਪੰਜਾਬ 'ਚ ਵੀ ਮਿਲ ਜੂਗਾ, ਹਰਿਆਣੇ ਮਿਲ ਜੂਗਾ, ਕੁਛ ਏਰੀਆ ਰਾਜਸਥਾਨ 'ਚ ਮਿਲ ਜੂਗਾ, ਥੋੜਾ ਬਹੁਤਾ ਯੂਪੀ 'ਚ ਵੀ ਮਿਲ ਜੂਗਾ।
ਜੀ। ਸਰ, ਮੈਂ ਇੱਕ ਬੇਨਤੀ ਇਹ ਕਰਦਾ ਤੁਹਾਨੂੰ, ਅੱਜ ਕੱਲ ਨਕਲ ਕਰਨ ਦੀ ਬੜੀ ਹੈ ਨਾ ਜੀ ਚੱਲੀ ਹੋਈ ਹੈ ਦੌਰ, ਤੇ ਜੇ ਹੁਣ ਤੁਹਾਡਾ ਕੋਈ ਕਾਪੀ ਕਰਕੇ ਵੇਚੇ ਉਹਦੀ ਕੀ ਪਛਾਣ ਹੋਊਗੀ?
ਵੀਰ ਜੀ, ਪਛਾਣ ਇਹ ਗੱਲਾਂ ਝੂਠੀਆਂ ਵਾ ਪਛਾਣ ਕਰਨ ਵਾਲੀਆਂ।
ਹਾਂਜੀ।
ਪਛਾਣ ਤਾਂ ਹੁਣ ਇਹ ਆ ਵੀ ਇਹ ਡੀਐਨਏ ਟੈਸਟ ਬੋਲੋ।
ਨਹੀਂ, ਐ ਨਹੀਂ ਕਹਿੰਦੇ ਜੀ ਆਪਾਂ, ਜਿਵੇਂ ਤੁਹਾਡੀ ਸੀਮਨ ਦੀ।
ਮੈਂ ਤੁਹਾਡੀ ਗੱਲ ਸਮਝ ਗਿਆ ਵੀ ਸੀਮਨ ਲੋਕ ਡੁਪਲੀਕੇਟ ਬਣਾਉਂਦੇ ਆ, ਸੀਲਾਂ ਦੇ ਉਹਦੀ ਕੀ ਪਛਾਣ ਹੋਊਗੀ?
ਹਾਂਜੀ ਹਾਂ, ਵੀ ਉਹ ਹਾਂ।
ਦੇਖੋ, ਜਿਹਨੇ ਕਰਨੀ ਹੀ ਚੋਰੀ ਆ, ਇਹ ਮਸ਼ੀਨਾਂ ਹੀ ਪ੍ਰਿੰਟ ਕਰਦੀਆਂ ਤੇ ਮਸ਼ੀਨਾਂ ਹੀ ਪੈਕ ਕਰਦੀਆਂ, ਹਨਾ?
ਹਾਂਜੀ ਹਾਂਜੀ। ਹਾਂ, ਉਹੀ ਗੱਲ, ਉਹੀ ਗੱਲ ਹੀ ਕਰਦੇ ਆਪਾਂ। ਹਾਂਜੀ
ਉਹਨੂੰ ਆਪਾਂ ਪ੍ਰਿੰਟਿੰਗ ਨੂੰ ਕੀ ਕਰ ਲਾਂਗੇ? ਪ੍ਰਿੰਟਿੰਗ ਨੂੰ ਆਪਾਂ ਕੁਝ ਨਹੀਂ ਕਰ ਸਕਦੇ।
ਜੀ।
ਜੇ ਉਸੇ ਕੰਪਿਊਟਰ ਨੇ ਮੈਨੂੰ ਬਣਾ ਦਿੱਤੀ, ਉਸੇ ਤੋਂ ਪ੍ਰਿੰਟਿੰਗ ਤੁਸੀਂ ਕਰਾ ਲਈ, ਆਪਾਂ ਕੀ ਕਰਾਂਗੇ?
ਹਾਂਜੀ ਹਾਂ। ਹਾਂਜੀ ਹਾਂ।
ਹੱਥ ਦੀ ਰਾਈਟਿੰਗ ਹੈਗੀ ਨਹੀਂ, ਹਨਾ?
ਰਾਈਟਿੰਗ ਤਾਂ ਪਤਾ ਨਹੀਂ, ਹਾਂ ਉਹਦਾ ਪਤਾ ਲੱਗ ਜੂ।
ਹਾਂ, ਉਹ ਤੇ ਮੈਂ ਗੱਲਾਂ ਕਹਿਣ ਤੋਂ ਝੂਠੀਆਂ ਵਾਂ।
ਹਾਂਜੀ।
ਬਾਕੀ ਜਦੋਂ ਤੁਹਾਨੂੰ ਕੋਈ ਸ਼ੱਕ ਪਵੇ, ਸਾਡੇ ਨਾਲ ਰਾਬਤਾ ਕਰੋ।
ਹਾਂਜੀ ਹਾਂ। ਠੀਕ ਹੈ
ਅਸੀਂ ਕਿਹੜੇ ਬੰਦੇ ਤੋਂ ਸੀਮਨ ਲਿਆ, ਕਿਹੜੇ ਡਾਕਟਰ ਤੋਂ ਲਿਆ, ਉਹ ਅਸੀਂ ਤੁਹਾਨੂੰ ਕਲੀਅਰ ਕਰ ਦਿਆਂਗੇ ਵੀ ਇਹ ਸਹੀ ਹੈ ਕਿ ਗਲਤ ਆ।
ਜੀ। ਜੀ। ਜੀ।
ਪਹਿਲੀ ਗੱਲ ਤਾਂ ਜਿਹੜੇ ਬੰਦੇ ਸਾਡੇ ਤੋਂ ਸਪਲਾਈ ਲੈਂਦੇ ਆ, ਲਓ ਹੀ ਉਹਨਾਂ ਤੋਂ,
ਹਾਂ, ਨਵੇਂ ਬੰਦੇ ਤੋਂ ਨਾ ਲਓ।
ਹਾਂਜੀ ਠੀਕ ਹੈ ਜੀ, ਬਸ।
ਨਵੇਂ ਬੰਦੇ ਨੂੰ ਨਾ ਲਓ।
ਜੀ।
ਸਾਡੇ ਨਾਲ ਗੱਲ ਕਰ ਲਓ ਵੀ ਇਸ ਬੰਦੇ ਤੋਂ ਤੁਸੀਂ ਸਪਲਾਈ ਦਿੰਦੇ ਜੇ। ਜੇ ਅਸੀਂ ਦਿੰਦੇ ਹੋਵਾਂਗੇ ਫਿਰ ਕਹਿੰਦੇ ਦਿੰਦੇ ਆ, ਜੇ ਅਸੀਂ ਦਿੰਦੇ ਹੀ ਨਹੀਂ ਫਿਰ ਦੁੱਧ ਆਇਆ ਕਿੱਥੋਂ?
ਜੀ।
ਠੀਕ ਹੈ ਜੀ। ਤੇ ਬਾਕੀ ਇਹਨਾਂ ਦੇ ਵਿੱਚ ਕੋਈ ਏਡਾ ਲੁਕਾ ਨਹੀਂ ਹੈਗਾ, ਕਿਉਂਕਿ ਸਾਰੇ ਡੀਐਨਏ ਟੈਸਟਡ ਵਾ।
ਜੀ।
ਜਿਹੜੇ ਬੰਦੇ ਨੇ ਹੇਰਾਫੇਰੀ ਕੀਤੀ, ਉਹਨੇ ਫੜਿਆ ਹੀ ਜਾਣਾ।
ਜੀ।
ਮੈਂ ਕਹਿੰਦਾ ਤੁਹਾਡਾ ਝੋਟੀ ਸੀ ਚਾਰ ਵਾਰੀ ਜਿੱਤਿਆ ਸੀ।
ਹਾਂਜੀ ਸਰ, ਕੁਝ ਹੋਰ ਕਹਿਣਾ ਚਾਹੋਗੇ?
ਕੋਈ ਗੱਲ ਨਹੀਂ, ਧੰਨਵਾਦ।
ਇਹ ਸੀਗੇ ਆਪਣੇ ਨਾਲ
ਮੈਂ ਕੰਟੇਨਰ ਅਸੀਂ ਵੱਡਾ ਲੈ ਪਾ ਦਿਓ ਖੁੱਲੇ ਦਿਲ ਨਾਲ।
ਜ਼ਿਲ੍ਹਾ ਫਿਰੋਜ਼ਪੁਰ, ਗੁਰਦੇਵ ਸਿੰਘ ਜੀ ਸਰਪੰਚ। ਸਰਪੰਚ ਸਾਹਿਬ ਦਾ ਪੂਰਾ ਐਡਰੈਸ ਦੱਸ ਦਿਓ ਇੱਕ ਵਾਰ।
ਮੇਰਾ ਪਿੰਡ ਹੈਗਾ ਜੀ ਫਤਿਹਗੜ੍ਹ ਸਭਰਾ, ਤਹਿਸੀਲ ਜੀਰਾ, ਡਿਸਟ੍ਰਿਕਟ ਫਿਰੋਜ਼ਪੁਰ।
ਹਾਂਜੀ। ਜੀ, ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰ।
90562 00087।
ਜੀ। ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ ਜਿਹੜਾ ਤੁਸੀਂ ਸਾਨੂੰ ਕੀਮਤੀ ਸਮਾਂ ਦਿੱਤਾ ਜੀ।
ਤੁਹਾਡਾ ਵੀ ਵੀਰ ਜੀ ਧੰਨਵਾਦ, ਜਿਹੜੇ ਕਵਰਿੰਗ ਕਰਕੇ ਤੇ ਜਿਹੜੀ ਚੀਜ਼ ਨੂੰ ਸਾਰੀ ਦੁਨੀਆ ਦੀ ਪੇਸ਼ ਕਰਨਾ ਜੀ। ਧੰਨਵਾਦ ਤੁਹਾਡਾ ਸਾਡੇ ਨਾਲੋਂ ਵੱਧ, ਕਿਉਂਕਿ ਫਿਰ ਤੁਹਾਡੇ ਨਾਲ ਘਰ ਘਰ ਗੱਲ ਪਹੁੰਚਣੀ ਆ ਤੇ ਲੋਕ ਠੱਗੀਆਂ ਤੋਂ ਬਚ ਜਾਣਗੇ।
ਹਾਂਜੀ ਹਾਂਜੀ। ਹਾਂਜੀ ਹਾਂ। ਤੇ ਮੈਂ ਹਰਦੀਪ ਸਿੰਘ ਬਡਰੁੱਖਾਂ ਤੇ ਤੁਸੀਂ ਜੁੜੇ ਹੋ Akashdeep dairy farm YouTube channel ਦੇ ਨਾਲ ਜੀ। ਧੰਨਵਾਦ ਜੀ।